Veera channan manann di raat ਤਾਰਾ ਸਿਖਰ ਗਿਆ। Veera channan manann di raat ਤਾਰਾ ਸਿਖਰ ਗਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਭੈਣਾਂ ਗਿਆ ਸੀ ਮੈਂ ਪਾਂਧੇ ਦੇ ਕੋਲ ਸਾਹਾ ਸਦਾਵਣ ਨੂੰ। ਭੈਣਾਂ ਗਿਆ ਸੀ ਮੈਂ ਪਾਂਧੇ ਦੇ ਕੋਲ ਸਾਹਾ ਸਦਾਵਣ ਨੂੰ। ਵੀਰਾ ਸਾਹਾ ਸਦਾਵੇ ਤੇਰਾ ਬਾਪ, ਤੈਨੂੰ ਕੀ ਫਿਕਰ ਪਿਆ। ਵੀਰਾ ਸਾਹਾ ਸਦਾਵੇ ਤੇਰਾ ਬਾਪ, ਤੈਨੂੰ ਕੀ ਫਿਕਰ ਪਿਆ। Veera channan manann di raat ਤਾਰਾ ਸਿਖਰ ਗਿਆ। Veera channan manann di raat ਤਾਰਾ ਸਿਖਰ ਗਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਭੈਣਾਂ ਗਿਆ ਸੀ ਲਲਾਰੀ ਦੇ ਪਾਸ ਚੀਰਾ ਰੰਗਾਵਣ ਨੂੰ। ਭੈਣਾਂ ਗਿਆ ਸੀ ਲਲਾਰੀ ਦੇ ਪਾਸ ਚੀਰਾ ਰੰਗਾਵਣ ਨੂੰ। ਵੀਰਾ ਚੀਰਾ ਰੰਗਾਵੇ ਤੇਰਾ ਚਾਚਾ, ਤੈਨੂੰ ਕੀ ਫਿਕਰ ਪਿਆ। ਵੀਰਾ ਚੀਰਾ ਰੰਗਾਵੇ ਤੇਰਾ ਚਾਚਾ, ਤੈਨੂੰ ਕੀ ਫਿਕਰ ਪਿਆ। Veera channan manann di raat ਤਾਰਾ ਸਿਖਰ ਗਿਆ। Veera channan manann di raat ਤਾਰਾ ਸਿਖਰ ਗਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਭੈਣਾਂ ਗਿਆ ਸੀ ਸੁਨਾਰ ਦੇ ਪਾਸ ਗਹਿਣੇ ਤੁੜਾਵਣ ਨੂੰ। ਭੈਣਾਂ ਗਿਆ ਸੀ ਸੁਨਾਰ ਦੇ ਪਾਸ ਗਹਿਣੇ ਤੁੜਾਵਣ ਨੂੰ। ਵੀਰਾ ਗਹਿਣੇ ਤੁੜਾਵੇ ਤੇਰਾ ਮਾਮਾ, ਤੈਨੂੰ ਕੀ ਫਿਕਰ ਪਿਆ। ਵੀਰਾ ਗਹਿਣੇ ਤੁੜਾਵੇ ਤੇਰਾ ਮਾਮਾ, ਤੈਨੂੰ ਕੀ ਫਿਕਰ ਪਿਆ। Veera channan manann di raat ਤਾਰਾ ਸਿਖਰ ਗਿਆ। Veera channan manann di raat ਤਾਰਾ ਸਿਖਰ ਗਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਭੈਣਾਂ ਗਿਆ ਸੀ ਮੈਂ ਦਰਜੀ ਦੇ ਪਾਸ ਵਰੀਆਂ ਸਵਾਵਣ ਨੂੰ। ਭੈਣਾਂ ਗਿਆ ਸੀ ਮੈਂ ਦਰਜੀ ਦੇ ਪਾਸ ਵਰੀਆਂ ਸਵਾਵਣ ਨੂੰ। ਵੀਰਾ ਵਰੀਆਂ ਸਵਾਵੇ ਤੇਰਾ ਤਾਇਆ, ਤੈਨੂੰ ਕੀ ਫਿਕਰ ਪਿਆ। ਵੀਰਾ ਵਰੀਆਂ ਸਵਾਵੇ ਤੇਰਾ ਤਾਇਆ, ਤੈਨੂੰ ਕੀ ਫਿਕਰ ਪਿਆ। Veera channan manann di raat ਤਾਰਾ ਸਿਖਰ ਗਿਆ। Veera channan manann di raat ਤਾਰਾ ਸਿਖਰ ਗਿਆ।
ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। Veera channan manann di raat, ਤਾਰਾ ਸਿਖਰ ਗਿਆ। Veera channan manann di raat, ਤਾਰਾ ਸਿਖਰ ਗਿਆ।